ਪਰ ਜਿੱਦਣ ਹੀ ਇਹਨਾਂ ਨੇ ਕੰਪਲੀਟ ਕੀਤਾ, ਨਾਲ ਹੀ ਫੋਰੈਸਟ ਵਾਲਿਆਂ ਨੂੰ ਅਸੀਂ ਇੱਥੇ ਵੀ ਹੁਣ ਕੀਤਾ ਸਰ, ਤਾਂ ਹੀ ਅਸੀਂ ਚੱਲ ਰਹੇ ਹਾਂ, ਚੱਲ ਰਹੇ ਹਾਂ।
ਬੁਲਾ ਰਹੇ ਨਹੀਂ। ਜਿਹੜੇ ਰੈਜ਼ੀਡੈਂਸ ਘਰ ਨੇ, ਉਹ ਬਣ ਰਹੇ ਨੇ, ਜਿੱਥੇ ਸਾਡੇ ਸਾਰੇ ਆਫੀਸਰ ਸਾਹਿਬਾਨ, ਐਸਡੀਐਮ ਸਾਹਿਬਾਨ, ਡੀਐਸਪੀ ਸਾਹਿਬਾਨ, ਬੀਡੀਪੀਓ, ਤਹਿਸੀਲਦਾਰ, ਕਾਰਜ ਸਾਧਕ ਅਫਸਰ, ਈਓ ਵਗੈਰਾ, ਉਹ ਸਾਰਿਆਂ ਦੇ ਘਰ ਬਣ ਰਹੇ ਨੇ, ਤਾਂ ਕਿ ਉਹਨਾਂ ਨੂੰ, ਕਿਉਂਕਿ ਇੱਥੇ ਆ ਕੇ ਕਈ ਵਾਰ ਦੂਰ ਜਾਣਾ ਪੈਂਦਾ, ਰਿਹਾਇਸ਼ ਜਿਹੜੀ ਆ ਉਹ ਅੱਛੀ ਹੋਣੀ ਚਾਹੀਦੀ ਆ। ਇਹ ਪੰਜ ਕੋਠੀਆਂ ਬਣ ਰਹੀਆਂ ਨੇਗੀਆਂ, ਬੜੀ ਜਲਦੀ ਨੈਕਸਟ ਮਹੀਨੇ ਤੱਕ, ਅਗਲੇ ਮੰਥ ਤੱਕ ਜਿਹੜੀਆਂ ਤਿਆਰ ਹੋ ਜਾਣਗੀਆਂ। ਤੇ ਨਾਲ ਦੀ ਨਾਲ ਅਸੀਂ ਇੱਕ ਅੱਛਾ ਰੈਸਟ ਹਾਊਸ ਵੀ ਬਣਾ ਰਹੇ ਹਾਂਗੇ, ਤਾਂ ਕਿ ਜਦੋਂ ਵੀ ਕੋਈ ਪਤਵੰਤੇ ਸੱਜਣ ਬਾਹਰੋਂ ਆਉਣ, ਸਾਡੇ ਦਿੜਬੇ ਦੀ ਵਿਜ਼ਿਟ ਕਰਨ, ਤਾਂ ਉਹਨਾਂ ਦੇ ਇੱਕ ਆਰਾਮਦਾਇਕ ਘਰ ਵੀ ਹੋਵੇ ਤੇ ਲੋਕਾਂ ਨੂੰ ਕਿਸੇ ਕਿਸਮ ਦਾ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਔਰ ਲਗਭਗ 8 ਕਰੋੜ ਰੁਪਏ ਤੋਂ ਉੱਪਰ ਜਿਹੜੀ ਲਾਗਤ ਜਿਹੜੀ ਆ ਇਹਨਾਂ ਕੰਮਾਂ ਤੇ ਆ ਰਹੀ ਆ। ਸੋ ਆਉਣ ਵਾਲੇ ਸਮੇਂ 'ਚ ਸਾਡੇ ਅਫਸਰ ਇੱਥੋਂ ਹੀ ਬਿਲਕੁਲ ਵਾਕਿੰਗ ਡਿਸਟੈਂਸ ਤੇ ਆਪਣੇ ਦਫ਼ਤਰ ਪਹੁੰਚ ਜਾਇਆ ਕਰਨਗੇ। ਔਰ ਇਹਦੇ ਨਾਲ ਦੋ ਤਿੰਨ ਚੀਜ਼ਾਂ ਦੀ ਜਿਹੜੀ ਬਚਤ ਆ, ਹੁਣ ਜੇ ਦੂਰ ਰਹਿੰਦੇ ਨੇ ਤਾਂ ਇਹਨਾਂ ਨੂੰ ਆਪਣੀਆਂ ਗੱਡੀਆਂ ਤੇ ਆਉਣਾ ਪੈਂਦਾ, ਤੇਲ ਦਾ ਖਰਚਾ ਹੁੰਦਾ, ਉਹ ਸਾਰੇ ਖਰਚੇ ਜਿਹੜੇ ਨੇ ਬਚ ਰਹਿਣਗੇ। ਇੱਥੋਂ ਗਏ ਤੇ ਉੱਥੇ ਚਲੇ ਗਏ, ਜਦੋਂ ਫੀਲਡ ਵਿੱਚ ਤੇ ਜਾਣਾ ਉਦੋਂ ਚਲੋ ਖਰਚਾ ਹੋਊਗਾ, ਬਟ ਲੇਕਿਨ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਖਰਚੇ ਦੀ ਵੀ ਜਿਹੜੀ ਬਚਤ ਆ ਉਹ ਵੀ ਹੋਊਗੀ।